ਕਰਾਏ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜਿਹੜੇ ਯਾਤਰੀਆਂ ਦੇ ਉੱਤੇ, ਨਿਰਦੋਸ਼ ਔਰ ਨਿਹੱਥੇ ਯਾਤਰੀਆਂ ਦੇ ਉੱਤੇ ਅੱਤਵਾਦੀਆਂ ਵੱਲੋਂ ਉਹਨਾਂ ਦੀ ਬਰਬਰਤਾਪੂਰਨ ਹੱਤਿਆ ਕੀਤੀ ਗਈ ਹੈ, ਉਸ ਹੱਤਿਆ ਦੇ ਵਿਰੋਧ ਦੇ ਵਿੱਚ ਸ਼ਿਵ ਸੈਨਾ ਪੰਜਾਬ ਵੱਲੋਂ ਕੱਲ ਫਗਵਾੜਾ ਬੰਦ ਦੀ ਕਾਲ ਦਿੱਤੀ ਗਈ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਕੂਲਾਂ ਵਾਲਿਆਂ ਨੂੰ, ਕਾਲਜਾਂ ਵਾਲਿਆਂ ਨੂੰ, ਸਾਰੇ ਹੀ ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਕਾਰੋਬਾਰ ਇੱਕ ਦਿਨ ਲਈ ਬੰਦ ਕਰਕੇ ਆਪਣਾ ਰੋਸ ਜ਼ਾਹਰ ਕਰੋ, ਤਾਂ ਕਿ ਸਰਕਾਰ, ਹਿੰਦੁਸਤਾਨ ਦੀ ਸਰਕਾਰ ਕੋਈ ਐਡਾ ਵੱਡਾ ਐਕਸ਼ਨ ਲਵੇ ਜਿਸ ਦੇ ਨਾਲ ਆਤੰਕਵਾਦ ਦਾ ਜਲਦੀ ਤੋਂ ਜਲਦੀ ਖਾਤਮਾ ਕੀਤਾ ਜਾਵੇ। ਜੈਕਾਰਾ ਏ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜਿਹੜਾ ਪਹਿਲਗਾਮ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ, ਉਸ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸੱਦਾ ਸ਼ਿਵ ਸੈਨਾ ਵੱਲੋਂ ਦਿੱਤਾ ਗਿਆ ਹੈ ਬਾਜ਼ਾਰ ਬੰਦ ਦਾ, ਉਸ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਸਰਕਾਰ ਨੂੰ ਅਤੇ ਦਹਿਸ਼ਤਗਰਦਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਸਾਰਾ ਸਮਾਜ ਇਕਜੁੱਟ ਵਾ ਤੇ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਜੋ ਇਹ ਕਾਇਰਾਨਾ ਹਰਕਤ ਕੀਤੀ ਆ, ਇਹਦਾ ਵਿਰੋਧ ਕਰੀਏ, ਤਾਂ ਕਿ ਸਾਰੇ ਦੇਸ਼ ਨੂੰ, ਸਾਰੇ ਸ- ਵਿਦੇਸ਼ ਇਹ ਸੰਦੇਸ਼ ਜਾਣ ਕਿ ਅਸੀਂ ਸਾਰੇ ਇਕੱਠੇ ਆ, ਕੋਈ ਅਲੱਗ-ਅਲੱਗ ਨਹੀਂ। ਇਸ ਕਰਕੇ ਕੱਲ ਕਿਰਪਾ ਕਰਕੇ ਆਪਣੀ ਡਿਊਟੀ ਸਮਝਦੇ ਹੋਏ, ਕੋਈ ਮਜਬੂਰੀ ਨਹੀਂ, ਆਪਣੀ ਡਿਊਟੀ, ਆਪਣਾ ਫਰਜ਼ ਸਮਝਦੇ ਹੋਏ ਸਾਰੇ ਜਾਣੇ, ਸਾਰੇ ਸਾਥੀ, ਸਾਰੇ ਬਾਜ਼ਾਰ ਵਾਲੇ ਆਪਣਾ ਬਾਜ਼ਾਰ ਦੀਆਂ ਦੁਕਾਨਾਂ ਬੰਦ ਰੱਖਣ ਤਾਂ ਕਿ ਸਾਨੂੰ ਸਾਰਿਆਂ ਨੂੰ ਸਹਿਯੋਗ ਮਿਲ ਸਕੇ। ਨੌ ਵਜੇ ਕਿ- ਗੌ- ਗਊਸ਼ਾਲਾ ਰੋਡ ਤੇ ਸਾਰੇ ਆਪਣੇ ਜਿਹੜੇ ਮੈਂਬਰ ਇਕੱਠੇ ਹੋਊਗੇ ਤੇ ਉਸ ਤੋਂ ਬਾਅਦ ਜੋ ਵੀ ਵਿਚਾਰ ਵਟਾਂਦਰਾ ਉੱਥੇ ਬੈਠ ਕੇ ਗਾਂਹ ਦਾ ਜੋ ਵੀ ਹੋਊਗਾ ਕੀਤਾ ਜਾਊਗਾ। ਬਾਕੀ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਅਪੀਲ ਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਦੇਸ਼ ਦਾ ਸਾਥ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।